ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਦਾ ਟੌਪਿਕ ਹੈ ਜਿਹੜੀਆਂ ਤੁਹਾਡੀਆਂ ਗਾਵਾਂ ਮੱਝਾਂ ਸੂਣ ਤੋਂ ਪਹਿਲਾਂ ਬਹਿ ਜਾਂਦੀਆਂ ਨੇ, ਪਿਛਲਾ ਪਾਸਾ ਨਹੀਂ ਚੱਕ ਹੁੰਦਾ ਉਹਨਾਂ ਤੋਂ, ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ, ਉੱਥੇ ਤੁਸੀਂ ਵੀਰੋ ਇਹ ਜਿਹੜੇ ਦਵਾਈ ਹੈ ਇਹ ਸੂਣ ਤੋਂ ਪਹਿਲਾਂ ਤੁਸੀਂ ਦੇਣੀ ਹੈ ਉਹਨਾਂ ਨੂੰ, ਕਿ ਉਹਨਾਂ ਨੂੰ ਖੂਨ ਦੀ ਘਾਟ ਨਾ ਪਵੇ ਅਤੇ ਉਹ ਆਪਦਾ ਅਤੇ ਆਪਦੇ ਬੱਚੇ ਦਾ ਜਿਹੜੀ ਖੂਨ ਦੀ ਘਾਟ ਹੈ ਉਹਨੂੰ ਪੂਰੀ ਹੋ ਕੇ ਆਹ ਜਿਹੜਾ ਬਹਿ ਜਾਂਦੀਆਂ ਨੇ ਇਹ ਨਾ ਬੈਠਣ। ਕਿਉਂਕਿ ਵੀਰੋ ਕਈ ਵਾਰੀ ਕੇਸ ਦੇਖਿਆ ਗਿਆ ਕਿ ਜਿਹੜੀ ਤੁਹਾਡੀਆਂ ਗਾਵਾਂ ਮੱਝਾਂ ਨੇ ਸੂਣ ਤੋਂ ਪਹਿਲਾਂ ਪੰਤਾਲੀ ਦਿਨ ਪਹਿਲਾਂ, ਮਹੀਨਾ ਪਹਿਲਾਂ ਬਹਿ ਜਾਂਦੀਆਂ ਨੇ, ਪਿਛਲਾ ਪਾਸਾ ਨਹੀਂ ਚੱਕਦੀਆਂ, ਤਾਂ ਉੱਥੇ ਤੁਸੀਂ ਵੀਰੋ ਉਹ ਚੀਜ਼ ਤੋਂ ਬਚਣ ਵਾਸਤੇ ਤੁਸੀਂ ਵੀਰੋ ਇਹ ਜਿਹੜੇ ਇੰਜੈਕਸ਼ਨ ਵੀ ਆਉਂਦਾ ਵੀਰੋ ਫੈਰੀਟਾਸ ਦਾ, ਤੁਸੀਂ ਉਹ ਵੀ ਲਗਾ ਸਕਦੇ ਹੋ। ਅਤੇ ਬਾਕੀ ਜਿਹੜੇ ਮੇਰੇ ਵੀਰ ਇੰਜੈਕਸ਼ਨ ਵਗੈਰਾ ਨਹੀਂ ਲਗਾਉਣਾ ਜਾਣਦੇ, ਉੱਥੇ ਤੁਸੀਂ ਵੀਰੋ ਆਹ ਐਚ ਬੀ ਲਿਵ ਅਤੇ ਫੈਰੀਟਾਸ ਅਤੇ ਐਚ ਬੀ ਟਾਊਨ, ਇਹਨਾਂ 'ਚੋਂ ਕੋਈ ਵੀ ਤੁਸੀਂ ਦੇ ਕੇ ਲਗਾਤਾਰ ਉਹਨਾਂ ਦੀ ਬੋਡੀ weight ਦੇ ਹਿਸਾਬ ਨਾਲ ਤੁਸੀਂ ਉਹਨਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਜਿਵੇਂ ਕਿ ਵੀਰੋ ਕੋਈ ਵੱਡਾ ਜਾਨਵਰ ਹੈ ਤੁਹਾਡੇ ਕੋਲੇ, ਤਾਂ ਆਹ ਦਸ ਐਮ ਐਲ ਡੇਲੀ ਦੇ ਦਿਓ, ਅਤੇ ਆਹ ਜਿਹੜੀ ਗੋਲੀ ਜੇ ਦੇਣੀ ਹੈ ਤੁਸੀਂ ਇੱਕ ਗੋਲੀ ਡੇਲੀ ਦੇਣੀ ਹੈ, ਅਤੇ ਆਹ ਜੇ ਤੁਸੀਂ ਆਹ ਦੇਣ ਲੱਗੇ ਹੋ ਤਾਂ ਇਹ ਦਸ ਐਮ ਐਲ ਡੇਲੀ ਦੇਣੀ ਹੈ ਤੁਸੀਂ ਕਿਸੇ ਚੀਜ਼ 'ਚ ਮਿਲਾ ਕੇ ਲਗਾਤਾਰ ਮਹੀਨਾ ਦੋ ਮਹੀਨੇ ਦੇ ਦਿਓ। ਜਿਹੜੀ ਤੁਹਾਡੀ ਗਾਂ ਮੱਝ ਦੀ ਇਹ ਪ੍ਰੋਬਲਮ ਆਉਂਦੀ ਹੈ, ਇਹ ਪ੍ਰੋਬਲਮ ਨਹੀਂ ਆਊਗੀ ਅਤੇ ਉਹਦਾ ਬੱਚਾ ਵੀ ਸਹੀ ਰਹੂਗਾ ਅਤੇ ਆਪ ਵੀ ਸਹੀ ਰਹੂਗੀ। ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਪੇਜ 'ਤੇ ਵਾਧੂ ਪਈਆਂ ਨੇ, ਪੇਜ 'ਤੇ ਆ ਕੇ ਵੇਖੋ ਅਤੇ ਸ਼ੇਅਰ ਕਰੋ। ਧੰਨਵਾਦ ਮੇਰਾ ਵੀਰ।